Bathinda ਨੈਸ਼ਨਲ ਹਾਈਵੇ ਦੇ ਉੱਤੇ ਇੱਕ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ 17 ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਇੱਕ ਕਾਰ ਅਤੇ 3 ਵੀਲਰ ਦੀ ਟੱਕਰ ਦੇ ਨਾਲ ਵਾਪਰਿਆ ਹੈ। ਇੱਕ ਆਟੋ ਰਿਕਸ਼ਾ ਨੂੰ ਤੇਜ਼ ਰਫ਼ਤਾਰ ਕਾਰ ਟੱਕਰ ਮਾਰ ਦਿੰਦੀ ਹੈ ਔਰ ਉਸ ਤੋਂ ਬਾਅਦ ਡਿਵਾਈਡਰ ਤੇ ਜਾ ਚੜ੍ਹਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ 3 ਵੀਲਰ ਹੈ ਉਸ ਦਾ ਵੀ ਬੁਰਾ ਹਾਲ ਹੋਇਆ ਹੈ ਔਰ ਕਾਰ ਵੀ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਔਰ ਉਸ ਦੇ ਪੁਰਜੇ ਵੀ ਖਿਲਰੇ ਹੋਏ ਨਜ਼ਰ ਆ ਰਹੇ ਨੇ। ਤਾਂ 17 ਲੋਕ ਇਸ ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਗਿੱਦੜਬਾਹਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ ਤੁਰੰਤ ਔਰ ਉਸੇ ਦੌਰਾਨ ਕਈ ਜਿਹੜੇ ਲੋਕ ਗੰਭੀਰ ਜ਼ਖਮੀ ਸੀ ਤਾਂ ਉਹਨਾਂ ਨੂੰ ਏਮਜ਼ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਤੇ ਇਹ ਖੌਫਨਾਕ ਤਸਵੀਰਾਂ ਹਾਦਸੇ ਦੀਆਂ ਸਾਹਮਣੇ ਆ ਰਹੀਆਂ ਨੇ। ਲਗਾਤਾਰ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਾਦਸੇ ਵਾਪਰਦੇ ਨੇ ਤਾਂ ਉਹਨਾਂ ਦੇ ਵਿੱਚ ਇੱਕ ਹੋਰ ਵੱਡਾ ਹਾਦਸਾ ਇਹ ਕਿਹਾ ਜਾ ਸਕਦਾ ਹੈ। ਹਾਲਾਂਕਿ ਗਨੀਮਤ ਰਹੀ ਕਿ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਈ ਲੋਕਾਂ ਦੇ ਕਾਫੀ ਗੰਭੀਰ ਸੱਟਾਂ ਆਈਆਂ ਨੇ, ਜਿਨ੍ਹਾਂ ਨੂੰ ਏਮਜ਼ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। 17 ਲੋਕਾਂ ਦੇ ਗੰਭੀਰ ਸੱਟਾਂ ਆਈਆਂ ਨੇ ਇਸ ਹਾਦਸੇ ਦੇ ਵਿੱਚ। 3 ਵੀਲਰ ਨੂੰ ਟੱਕਰ ਮਾਰੀ ਸੀ ਕਾਰ ਨੇ ਔਰ ਤੇਜ਼ ਰਫ਼ਤਾਰ ਇਹ ਕਾਰ ਜਦੋਂ ਟੱਕਰ ਮਾਰਦੀ ਹੈ 3 ਵੀਲਰ ਨੂੰ ਤਾਂ ਸਿੱਧਾ ਫਿਰ ਡਿਵਾਈਡਰ ਤੇ ਜਾ ਚੜ੍ਹਦੀ ਹੈ, ਜਿਸ ਕਰਕੇ ਕਾਫੀ ਬੁਰੇ ਤਰੀਕੇ ਦੇ ਨਾਲ ਕਾਰ ਵੀ ਨੁਕਸਾਨੀ ਜਾਂਦੀ ਹੈ ਔਰ 3 ਵੀਲਰ ਵੀ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਜਾਂਦਾ ਹੈ। ਔਰ 3 ਵੀਲਰ ਦਾ ਜੋ ਡਰਾਈਵਰ ਸੀ ਔਰ ਜੋ ਕਾਰ ਦਾ ਡਰਾਈਵਰ ਸੀ ਤਾਂ ਉਹਨਾਂ ਦੇ ਕਾਫੀ ਗੰਭੀਰ ਸੱਟਾਂ ਦੱਸੀਆਂ ਜਾ ਰਹੀਆਂ ਨੇ ਔਰ ਫਿਲਹਾਲ ਜ਼ਖਮੀ।